ਪੰਜਾਬੀ ਗਾਇਕ Diljit Dosanjh ਕਿਸੇ ਵੀ ਜਾਣ ਪਛਾਣ ਦੇ ਮੁਹਤਾਜ ਨਹੀਂ ਹੈ। ਉਹਨਾਂ ਆਪਣੀ ਗਾਇਕੀ ਤੋਂ ਬਾਅਦ ਅਦਾਕਾਰੀ ਦੇ ਖੇਤਰ ਵਿੱਚ ਖੂਬ ਨਾਂ ਕਮਾਇਆ। ਖਾਸ ਗੱਲ ਇਹ ਹੈ ਕਿ ਦੋਸਾਂਝਾਂ ਵਾਲਾ ਦੇਸ਼ ਤੋਂ ਲੈ ਕੇ ਵਿਦੇਸ਼ ਤੱਕ ਪੰਜਾਬੀਆਂ ਦਾ ਮਾਣ ਵਧਾ ਰਿਹਾ ਹੈ। ਹਾਲਾਂਕਿ ਇਸ ਵਿਚਾਲੇ ਪੰਜਾਬੀ ਕਲਾਕਾਰ ਦੇ ਇਲੂਮੀਨਾਟੀ ਹੋਣ ਨੂੰ ਲੈ ਕੇ ਲਗਾਤਾਰ ਚਰਚਾਵਾਂ ਛਿੜ ਰਹੀਆਂ ਨੇ। ਦਿਲਜੀਤ ਵੱਲੋਂ ਇਸ ਵਿਸ਼ੇ ਤੇ ਬੇਹੱਦ ਸਾਦਗੀ ਨਾਲ ਅਫਵਾਹਾਂ ਫੈਲਾਉਣ ਵਾਲਿਆਂ ਨੂੰ ਕਰਾਰਾ ਜਵਾਬ ਦਿੱਤਾ ਗਿਆ ਹੈ। Rapper Naseeb ਨੇ ਦਿਲਜੀਤ ਨੂੰ ਲੈ ਕੇ ਫੈਲਾਈ ਅਫਵਾਹ। ਇਸ ਵਿਚਾਲੇ ਮਾਮਲਾ ਉਸ ਸਮੇਂ ਤੇਜ਼ੀ ਨਾਲ ਫੈਲ ਗਿਆ ਜਦੋਂ Rapper Naseeb ਵੱਲੋਂ ਦੋਸਾਂਝਾਂ ਵਾਲੇ ਖਿਲਾਫ ਇਲੂਮੀਨਾਟੀ ਹੋਣ ਨੂੰ ਲੈ ਕੇ ਪੋਸਟਾਂ ਸ਼ੇਅਰ ਕੀਤੀਆਂ ਗਈਆਂ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਕਈ ਲੋਕਾਂ ਵੱਲੋਂ ਕਲਾਕਾਰ ਦੇ ਇਲੂਮੀਨਾਟੀ ਹੋਣ ਨੂੰ ਲੈ ਕੇ ਖਾਸ ਚਰਚਾ ਕੀਤੀ ਗਈ, ਜਿਸ ਦੀਆਂ ਪੋਸਟਾਂ Rapper Naseeb ਵੱਲੋਂ ਆਪਣੇ ਸੋਸ਼ਲ ਮੀਡੀਆ ਹੈਂਡਲ ਉੱਪਰ ਸ਼ੇਅਰ ਕੀਤੀਆਂ ਗਈਆਂ ਨੇ। ਦੱਸ ਦਈਏ ਕਿ ਗਲੋਬਲ ਸਟਾਰ Diljit Dosanjh ਵੱਲੋਂ Rapper Naseeb ਨੂੰ ਤਿੱਖਾ ਜਵਾਬ ਦਿੱਤਾ ਗਿਆ ਹੈ। ਉਹਨਾਂ ਆਪਣੇ ਸਾਦਗੀ ਭਰੇ ਅੰਦਾਜ਼ ਵਿੱਚ ਕਿਹਾ, "ਸਭ ਗੋਬਿੰਦ ਹੈ। ਨਸੀਬ ਵੀਰੇ, ਬਹੁਤ ਪਿਆਰ ਤੁਹਾਨੂੰ, ਰੱਬ ਤੁਹਾਨੂੰ ਬਹੁਤ ਬਹੁਤ ਤਰੱਕੀ ਦੇਵੇ, ਚੜ੍ਹਦੀ ਕਲਾ ਵਿੱਚ ਰੱਖੇ। ਉਹ ਆਪ ਹੀ ਬੋਲ ਰਿਹਾ ਹੈ ਤੇ ਆਪ ਹੀ ਜਵਾਬ ਦੇ ਰਿਹਾ ਹੈ। ਮੇਰੇ ਵੱਲੋਂ ਸਿਰਫ ਪਿਆਰ ਤੇ ਪਿਆਰ, ਸ਼ੁਕਰ।" ਦੱਸ ਦਈਏ ਕਿ ਇਸ ਤੋਂ ਪਹਿਲਾਂ Rapper Naseeb ਆਪਣੇ ਇੱਕ ਇੰਟਰਵਿਊ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਆ ਗਏ ਸੀ, ਜਿਸ ਵਿੱਚ ਉਹਨਾਂ ਸਿੱਧੂ ਮੂਸੇਵਾਲਾ ਦਾ ਜ਼ਿਕਰ ਕਰਦਿਆਂ ਖੁਦ ਨੂੰ ਉਸ ਵਰਗਾ ਦੱਸਿਆ ਤੇ ਕਿਹਾ ਕਿ ਮੈਂ ਬਿਲਕੁਲ ਉਸ ਵਰਗਾ ਹੀ ਹਾਂ। ਹਾਲਾਂਕਿ ਇਹ ਗੱਲ ਸਿੱਧੂ ਦੇ ਪ੍ਰਸ਼ੰਸਕਾਂ ਨੂੰ ਬਿਲਕੁਲ ਪਸੰਦ ਨਹੀਂ ਆਈ, ਜਿਸ ਤੋਂ ਬਾਅਦ ਉਹ ਸਾਰੇ Rapper Naseeb ਉੱਪਰ ਭੜਕ ਗਏ। Diljit Dosanjh ਦੀ ਗੱਲ ਕਰੀਏ ਤਾਂ ਹਾਲ ਹੀ ਵਿੱਚ ਉਹਨਾਂ ਦਾ ਵੈਨਕੂਵਰ BC place ਵਿੱਚ ਸ਼ੋਅ ਚਰਚਾ ਦਾ ਵਿਸ਼ਾ ਬਣਿਆ। ਸ਼ੋਅ ਰਾਹੀਂ ਕਲਾਕਾਰ ਨੇ ਖੂਬ ਸੁਰਖੀਆਂ ਬਟੋਰੀਆਂ। ਦਰਅਸਲ ਇਸ ਸ਼ੋਅ ਵਿੱਚ 54,000 ਦਰਸ਼ਕਾਂ ਨੇ ਹਾਜ਼ਰੀ ਭਰੀ, ਜਿਸ ਤੋਂ ਬਾਅਦ Diljit Dosanjh ਲਗਾਤਾਰ ਚਰਚਾ ਵਿੱਚ ਨੇ। ਪਰ ਦੱਸ ਦਈਏ ਕਿ ਜਿਵੇਂ ਕਿ Diljit Dosanjh ਨੂੰ ਇਲੂਮੀਨਾਟੀ ਕਿਹਾ ਜਾ ਰਿਹਾ ਸੀ, ਹਰ ਕਿਸੇ ਦੇ ਵੱਲੋਂ ਇਹ ਗੱਲ ਕੀਤੀ ਜਾ ਰਹੀ ਸੀ ਕਿ Diljit Dosanjh ਇਲੂਮੀਨਾਟੀ ਨੇ, ਸੋ ਉਸ ਨੂੰ ਲੈ ਕੇ ਹੁਣ ਇੱਕ ਜੋ ਜਵਾਬ ਹੈ Diljit Dosanjh ਦੇ ਵੱਲੋਂ ਸਾਰਿਆਂ ਨੂੰ ਦਿੱਤਾ ਗਿਆ।